ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੀ ਹੋਈ ਸਾਧ ਸੰਗਤ ਜੀਓ, ਦਾਸਾਂ ਦੀ ਤੇ ਆਪਣੀ ਲਵਾਵੋ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਲਗਭਗ ਬਹੁਤ ਐਡਵਾਂਸ ਕੰਟਰੀ ਦੇ ਮਾਲਕ ਇੱਥੇ ਬੈਠੇ ਨੇ ਤੇ ਘਰ ਉਹਨਾਂ ਦਾ ਹੀ ਹੈ, ਪਰ ਮੈਂ ਇੱਕ ਬੇਨਤੀ ਕਰਾਂਗਾ ਬਈ ਫਾਈਲ ਸਾਡੀ 100 ਥਾਵਾਂ ਤੋਂ ਘੁੰਮ ਕੇ ਆ ਜਾਏ ਨਾ, ਬੈਂਕ ਲੋਨ ਦੀ, ਅਸਲੇ ਦੇ ਲਾਇਸੈਂਸ ਦੀ, 100 ਥਾਵਾਂ ਤੋਂ ਘੁੰਮ ਕੇ ਆ ਜਾਏ, ਉਹਦੇ ਤੇ ਜਿਹੜਾ ਫਿਰ ਲਾਸਟ ਸਾਈਨ ਹੁੰਦਾ ਸਮਝੋ, ਉਹਦੇ ਤੋਂ ਪਾਸ ਹੋ ਜਾਂਦੇ ਵੀ ਇਹ ਹੁਣ ਪਾਸ ਹੋ ਗਈ। ਤੇ ਮੇਰੇ ਕੋਲ ਤੇ ਲਾਸਟ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਹੀ ਹੈ, ਜਿਹਨੂੰ ਪੜ੍ਹਿਆ ਤੇ ਅਨਪੜ੍ਹਿਆ ਪਰਮ ਗਤ ਪਾਵੈ, ਆਪਾਂ ਇਹ ਜਾਪ ਕਰ ਸਕਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਮੈਂ ਬੇਨਤੀ ਕਰਾਂਗਾ ਕਿ ਇਸ ਘਰ ਪਰਿਵਾਰ ਨਾਲ ਜਿਹੜਾ ਮੇਰਾ ਰਿਸ਼ਤਾ ਹੈ, ਨਾ ਮੇਰੀ ਦੁਨੀਆਦਾਰੀ, ਨਾ ਮੇਰੀ ਰਿਸ਼ਤੇਦਾਰੀ, ਮੇਰੀ ਹੈ ਧੰਨ ਗੁਰੂ ਨਾਨਕ ਦੇ ਦਰ ਘਰ ਦੀ ਸੇਵਾਦਾਰੀ। ਸੇਵਾਦਾਰੀ ਦੇ ਰੂਪ ਨਾਲ ਇਸ ਘਰ ਨਾਲ ਮੇਰਾ ਪਿਆਰ ਹੈ। ਮੈਂ ਕਹਿੰਦਾ, ਮੈਂ ਮਾਫੀ ਮੰਗ ਲੈਣੀ ਚਾਹੁੰਦਾ ਗੁਰੂ ਕੀ ਹਜ਼ੂਰੀ 'ਚ, ਕਿਉਂਕਿ ਮੈਂ ਵੀ ਅੰਤਮ ਯਾਤਰਾ ਇਹਦੇ ਦਰ ਤੇ ਮੇਰੀ ਜਾਣੀ ਹੈ। ਜਿਸ ਘਰ ਵਿੱਚੋਂ ਗੁਰੂ ਨਾਨਕ ਦੇ ਸੇਵਕ ਨੂੰ ਸਤਿਕਾਰ ਤੇ ਪਿਆਰ ਦੋ ਚੀਜ਼ਾਂ ਮਿਲ ਜਾਣ, ਮੈਨੂੰ ਉਸ ਘਰ ਵਿੱਚੋਂ ਸੱਚਖੰਡ ਵਰਗੀ ਖੁਸ਼ਬੂ ਆਉਂਦੀ ਹੈ, ਮੈਨੂੰ ਗੁਲਾਬ ਦੇ ਫੁੱਲਾਂ ਵਰਗੀ ਮਹਿਕ ਆਉਂਦੀ ਹੈ। ਕਿਉਂਕਿ ਜੇ ਪ੍ਰਾਪਤੀ ਹੋਈ ਤੇ ਧਰਮ ਦੇ ਦਰ ਘਰ ਦੀ ਬਹੁਤ ਵੱਡੀ ਹੋ ਜਾਏਗੀ, ਤੇ ਜੇ ਸਾਨੂੰ ਨਾ ਮਿਲ ਸਕੇ ਤੇ ਗੁਰੂ ਨਾਨਕ ਦੇ ਘਰ ਦਾ ਲਾਸ ਬਹੁਤ ਵੱਡਾ ਹੋਏਗਾ। ਕਿਉਂਕਿ ਮੈਂ ਅਕਸਰ ਜਿੱਦਾਂ ਕਥਾਵਾਚਕ ਗੁਰਮੁਖ ਪਿਆਰੇ ਨੇ ਬਹੁਤ ਗੁਰਮਤਿ ਦੀਆਂ ਉਦਾਹਰਨਾਂ ਦਿੱਤੀਆਂ ਨੇ, ਮੈਂ ਆਪਣੀ ਜ਼ਿੰਦਗੀ ਦੀਆਂ ਉਦਾਹਰਨਾਂ ਦੇਵਾਂਗਾ ਕਿ ਸਾਨੂੰ ਤਿੰਨ ਤਰ੍ਹਾਂ ਦਾ ਸੰਸਾਰ ਟੱਕਰਦਾ ਤੇ ਤਿੰਨ ਤਰ੍ਹਾਂ ਦੇ ਲੋਕਾਂ ਨਾਲ ਮੇਰਾ ਨਿੱਜੀ ਜ਼ਿੰਦਗੀ ਦਾ ਸੰਬੰਧ ਹੈ। ਇੱਕ ਹੈ ਜਿਹੜੇ ਇਸ ਤਰ੍ਹਾਂ ਸਾਨੂੰ ਦਾਨ ਕਰਦੇ, ਉਹ ਸਾਨੂੰ ਪਿਆਰ ਦੇਣਗੇ। ਇੱਕ ਹਨ ਜਿਹੜੇ ਇਉਂ ਹੱਥ ਕਰਕੇ ਸਾਨੂੰ ਸਤਿਕਾਰ ਦੇਣਗੇ। ਮੇਰੇ ਕਹਿਣ ਤੋਂ ਭਾਵ, ਮੇਰੀ ਰਿਸ਼ਤੇਦਾਰੀ ਇਹ ਹੈ ਕਿ ਜੇ ਮਨੁੱਖ ਦੀ ਮਿਲਣੀ 'ਚ ਫਰਕ ਨਾ ਹੋਵੇ ਤੇ ਫਿਰ ਗੁਰੂ ਦੇ ਚਰਨਾਂ 'ਚ ਸਿੱਖ ਅਰਦਾਸ ਕਰਕੇ ਦੋਨੋਂ ਵਕਤ ਇਹ ਮੰਗ ਨਾ ਮੰਗੇ ਕਿ ਦਾਤਿਆ ਸਹੀ ਪਿਆਰੇ ਮੇਲ, ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਉਂਕਿ ਸੰਸਾਰ ਧੀਆਂ ਨਾਲ ਚੱਲਦਾ ਹੈ। ਮੈਂ ਮਾਫੀ ਮੰਗ ਲੈਣੀ ਚਾਹੁੰਦਾ ਕਿ ਦਿਨ ਭਰ ਰਾਤ ਇੱਕ ਰੌਲਾ ਪੈਂਦਾ ਕਿ ਧੀਆਂ ਦੇ ਹੱਕ 'ਚ ਖੜੋ, ਧੀਆਂ ਨੂੰ ਜਨਮ ਦਿਓ, ਧੀਆਂ ਦੇ ਕਾਤਲ ਨਾ ਬਣੋ। ਤੇ ਜੇ ਮੇਰਾ ਇਸ ਘਰ ਵਿੱਚ ਸੰਬੰਧ ਹੈ ਤੇ ਇੱਕ ਧੀ ਦੇ ਕਾਰਨ ਹੈ। ਤੇ ਜੇ ਇਸ ਘਰ ਦੀ ਧੀ ਸਰਦਾਰ ਸਤਵਿੰਦਰ ਸਿੰਘ ਦੇ ਲੜ ਲੱਗੀ ਉਹ ਇਸ ਬੀਬੀ ਜਸਪਾਲ ਕੌਰ ਦੇ ਸਿਰ ਦਾ ਤਾਜ ਬਣਿਆ ਤੇ ਮੇਰਾ ਇਸ ਘਰ ਨਾਲ ਸੰਬੰਧ ਬਣਿਆ। ਤੇ ਜੇ ਮੇਰਾ ਸੰਬੰਧ ਬਣਿਆ ਤੇ ਇਸ ਘਰ ਦੀਆਂ ਦੋਹਤੀਆਂ ਜੇ ਅੱਗੇ ਕਿਤੇ ਗਈਆਂ ਤੇ ਫਿਰ ਮੇਰਾ ਉੱਥੇ ਵੀ ਸੰਸਾਰ 'ਚ ਸੰਬੰਧ ਕਾਹਦੇ ਕਰਕੇ ਬਣਿਆ? ਗੁਰੂ ਨਾਨਕ ਦੇ ਦਰ ਘਰ ਕਰਕੇ ਬਣਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ, ਇਹ ਪਿਆਰ ਤੇ ਸਤਿਕਾਰ ਸਾਨੂੰ ਬਖਸ਼ਦੇ ਰਹਿਣ। ਜਿਹੜੀ ਗੱਲ ਹਰਵਿੰਦਰ ਸਿੰਘ ਕਹਿ ਕੇ ਗਿਆ ਸੀ ਸੱਚਰ ਸਾਹਿਬ ਦੇ ਸੰਬੰਧਿਤ, ਦਾਸ ਦੇ ਇੱਕ ਮਾਸੀ ਜੀ ਦੇ ਜਵਾਈ ਨੇ, ਮਾਸੀ ਜੀ ਦਾ ਬੇਟਾ ਹੈ, IAS officer ਹੈ ਔਨ ਡਿਊਟੀ, ਇਕਬਾਲ ਸਿੰਘ ਚਹਿਲ, ਜੋ ਬੰਬੇ ਡਿਊਟੀ ਕਰ ਰਹੇ ਨੇ, ਮੇਰੇ ਮਾਸੀ ਜੀ ਦੇ ਬੇਟੇ ਹਨ। ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਚੀਫ ਸੈਕਟਰੀ ਅਜੀਤ ਸਿੰਘ ਜੀ ਚੱਠਾ ਪੰਜਾਬ ਦੇ ਨੇ, ਉਹ ਇਹਨਾਂ ਦਾ ਸੰਬੰਧ ਰਿਹਾ ਹੈ ਸੱਚਰ ਸਾਹਿਬ ਦਾ। ਕਹਿਣ ਦਾ ਭਾਵ ਕਿ ਅਸੀਂ ਇੱਕ ਧਰਮ ਦੀ ਦੁਨੀਆ ਦੇ ਪਾਂਧੀ ਹਾਂ ਤੇ ਅਸੀਂ ਧਰਮ ਦੀ ਹੀ ਦੁਨੀਆ ਦਾ ਹੋਕਾ ਦੇਣਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਇਹ ਕਾਰਜ ਮੇਰੇ ਤੋਂ ਬਿਨਾਂ ਸਾਰੇ ਇਹਨਾਂ ਦੇ ਹੁੰਦੇ ਨੇ। ਮੇਰੀ ਕੋਈ ਇੱਥੇ ਡਿਊਟੀ ਨਹੀਂ, ਮੇਰਾ ਕੋਈ ਇੱਥੇ ਲੈਣ ਦੇਣ ਵਿਹਾਰ ਨਹੀਂ, ਪਰ ਬਹੁਤ ਵੱਡੇ ਭਾਗ ਚੰਗੇ ਇਸ ਘਰ ਦੇ ਕਿ ਜਿੱਥੇ ਮੈਂ ਗੁਰੂ ਨਾਨਕ ਦੇ ਦਰ ਘਰ ਦੀ ਇੱਕ ਨਿਸ਼ਕਾਮ ਸੇਵਕ ਹੋਣ ਦਾ ਹੋਕਾ ਦੇ ਜਾਣਾ ਹੈ। ਸਤਵਿੰਦਰ ਸਿੰਘ ਮੈਨੂੰ ਕਹਿੰਦਾ ਕਿ ਬਾਬਾ ਜੀ, ਮੈਂ ਤੁਹਾਨੂੰ ਪਿਆਰ ਸਤਿਕਾਰ ਇਸ ਕਰਕੇ ਕਰਦਾ, ਸੂਰਜ ਚੜ੍ਹਨੋਂ ਹਟ ਜਾਵੇ, ਰਾਤ ਪੈਣੋਂ ਹਟ ਜਾਵੇ, ਤੇ ਤੁਸੀਂ ਤੇ ਧਰਮ ਦੇ ਮਾਰਗ ਦੇ ਪਾਂਧੀ ਬਣ ਕੇ ਰਹਿਣਾ ਤੇ ਮੈਂ ਤੁਹਾਡਾ ਪਿਆਰ ਸਤਿਕਾਰ ਇਦਾਂ ਦਿੰਦੇ ਤੇ ਲੈਂਦੇ ਰਹਿਣਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਇਹ ਜਿਹੜੇ ਧਰਮ ਦੀ ਗੱਲ ਹੈ, ਇਹ ਬਹੁਤ ਵੱਡੇ ਜਿਗਰੇ ਨਾਲ ਹੁੰਦੀ ਹੈ, ਕਿਤੇ ਛੋਟੇ ਮੋਟੇ ਜਿਗਰੇ ਨਾਲ ਕਰ ਨਹੀਂ ਕੋਈ ਬੰਦਾ ਸਕਦਾ। ਮੈਂ ਅਕਸਰ ਮਿਸਾਲ ਦਿੰਦਾ, ਜੇ ਮੋਤੀ ਮਹਿਰੇ ਨੇ ਇੱਕ ਜੱਗ ਦੁੱਧ ਦਾ ਪਿਆਇਆ, ਗੱਲ ਜੱਗ ਦੁੱਧ ਦੇ ਦੀ ਨਹੀਂ ਸੀ, ਗੱਲ ਤਾਂ ਉਹ ਸੀ ਉਸ ਵਕਤ ਫਿਰ ਖੜਦਾ ਗੁਰੂ ਸਾਹਿਬ ਨਾਲ। ਉਸ ਵਕਤ ਨਗਈਆ ਸਿੱਖ ਨੇ ਗੁਰੂ ਸਾਹਿਬ ਨੂੰ ਘੋੜਾ ਭੇਟ ਕਰਕੇ ਸੱਤ ਜੀ ਕੋਹਲੂ ਵਿੱਚ ਪੜਵਾਏ। ਅੱਜ ਭਾਵੇਂ ਤੁਸੀਂ 500 ਘੋੜਾ ਆਲਮਗੀਰ ਸਾਹਿਬ ਲੈ ਜਾਓ, ਫਤਿਹਗੜ੍ਹ ਸਾਹਿਬ ਭਾਵੇਂ ਤੁਸੀਂ 500 ਟੈਂਕਰ ਦੁੱਧ ਦਾ ਲੈ ਜਾਓ, ਪਰ ਉਹ ਜੱਗ ਵਾਲੀ ਥਾਂ ਨਹੀਂ ਲਈ ਜਾਣੀ, ਉਹ ਟੋਡਰਮੱਲ ਵਾਲੀ ਥਾਂ ਨਹੀਂ ਲਈ ਜਾਣੀ, ਨਗਈਏ ਸਿੱਖ ਵਾਲੀ ਥਾਂ ਨਹੀਂ ਲਈ ਜਾਣੀ। ਲੱਖੀ ਸ਼ਾਹ ਬੰਜਾਰੇ ਨੇ ਜਿਹੜਾ ਪੁੰਨ ਖੱਟ ਲਿਆ, ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਦੇ ਧੜ ਦੇ ਸਸਕਾਰ ਦੀ ਸੇਵਾ ਲੁੱਟੀ, ਉਹ ਥਾਂ ਵੀ ਨਹੀਂ ਲਈ ਜਾਣੀ। ਅੱਜ ਵਰਤਮਾਨ ਸਮੇਂ 'ਚ ਵੀ ਜਿਸ ਬੰਦੇ ਨੇ ਧਰਮ ਦੀ ਕਮਾਈ ਕਰਕੇ ਜਿਹੜੀ ਥਾਂ ਲੈ ਜਾਣੀ ਹੈ, ਮਗਰੋਂ ਪਿਆ ਵੇਗ ਤੁਰਿਆ ਫਿਰੇ ਤੇ ਪਰ ਜਿਹੜਾ ਪਹਿਲਾਂ ਥਾਂ ਲੈ ਗਿਆ, ਉਹ ਥਾਂ ਕਦੇ ਦੁਬਾਰਾ ਮਿਲਦੀ ਨਹੀਂ ਛੇਤੀ। ਸੋ ਬਹੁਤ ਬਹੁਤ ਧੰਨਵਾਦ ਜਿਤਨੀ ਵੀ ਸੰਗਤ ਆਈ ਹੈ, ਮੈਨੂੰ ਪਿਆਰ ਤੇ ਸਤਿਕਾਰ ਬਖਸ਼ਦੇ ਹੋਏ। ਅਤੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਲੰਬੜਦਾਰ ਦਬੁਰਜੀ ਤੋਂ ਐਬਸਫੋਰਡ ਕੈਨੇਡਾ ਰਹਿੰਦੇ ਨੇ, ਬਹੁਤ ਪਿਆਰ ਬਖਸ਼ਦੇ ਨੇ। ਗੁਰਦੀਪ ਸਿੰਘ ਜੀ ਰੋਡਾ, ਤੇ ਕਮਲ ਜੀ ਤੇ ਹੋਰ ਮੇਰੇ ਨਾਲ ਸੰਗਤ ਗੁਰਮੁਖ ਸਿੰਘ ਜੀ ਬਨੂੜ ਤੋਂ, ਹੋਰ ਜਿੰਨੇ ਵੀ ਸੰਗਤ ਆਈ, ਇੰਦਰ ਸਿੰਘ ਜੀ ਫੌਜੀ ਸਾਹਿਬ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ, 2 ਮਿੰਟ ਦੀ ਕਿਰਪਾ ਕਰ ਦਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਇਓ, ਜਿਹੜੀ ਆਖਰੀ ਸਾਡੀ ਮੋਹਰ ਹੈ ਉਹ ਲੱਗ ਜਾਵੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਸਾਰੀ ਸੰਗਤ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਬਾਣੀ ਦਾ ਫੈਸਲਾ ਹੈ, ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਨਾ ਸਭ ਕੂੜ ਗਾਲੀ ਹੋਛੀਆਂ। ਜਿਵੇਂ ਦੁਨਿਆਵੀ ਤੌਰ ਤੇ ਮਨੁੱਖ ਤਰੱਕੀਆਂ ਕਰਦਾ ਹੈ, ਇੱਕ ਧਰਮ ਦੀ ਦੁਨੀਆ ਦਾ ਵੀ ਜਦੋਂ ਤੁਸੀਂ ਧਰਮੀ ਹੋ ਜਾਓਗੇ ਤੇ ਤਾਂ ਵੀ ਤਰੱਕੀਆਂ ਕਰੋਗੇ। ਸਾਡੇ ਨਾ ਉੱਥੇ ਬਨੂੜ ਇੱਕ ਚਿੜੀਆ ਘਰ ਹੈ, ਰਹਿੰਦੇ ਅੰਦਰ ਸ਼ੇਰ ਨੇ, ਪਰ ਗੁਲਾਮੀ ਦੇ ਕਾਰਨ ਇਹਨਾਂ ਦੇ ਮੱਥੇ ਦੇ ਉੱਤੇ ਚਿੜੀਆ ਘਰ ਦਾ ਕਲੰਕ ਲੱਗ ਗਿਆ। ਕਿਉਂ? ਗੁਲਾਮੀ ਦੇ ਕਾਰਨ ਹੈ। ਸੋ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਦੁਨਿਆਵੀ ਤੌਰ ਤੇ ਵੀ ਅਰਦਾਸ ਬੇਨਤੀ ਕਰਦੇ ਰਿਹਾ ਕਰੋ ਕਿ ਧੰਨ ਸੱਚੇ ਪਾਤਸ਼ਾਹ, ਸਾਡੇ ਮੱਥੇ ਤੇ ਕਿਤੇ ਚਿੜੀਆ ਘਰ ਨਾ ਲਿਖਿਆ ਜਾਵੇ। ਸ਼ੇਰ ਦੇ ਉੱਤੇ ਮੱਥੇ ਤੇ ਚਿੜੀਆ ਘਰ ਲਿਖਿਆ, ਲੱਗੇ ਹੋਏ ਬੋਰਡ, ਉਹਨਾਂ ਤੋਂ ਅੱਜ ਗੁਲਾਮੀ ਕਰਵਾ ਕਰਕੇ ਤੇ ਉਹਨਾਂ ਤੋਂ ਅੱਜ ਪੈਸਾ ਤੇ ਟਕਾ ਕਮਾਇਆ ਜਾਂਦਾ ਹੈ।
ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਘਰ ਪਰਿਵਾਰ ਆਜ਼ਾਦੀ ਨੂੰ ਪਿਆਰ ਕਰਦਾ ਹੈ। ਗੁਰੂ ਨਾਨਕ ਸਾਹਿਬ ਦਾ ਫੈਸਲਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਪਹਿਲਾਂ ਸੰਸਾਰੀ ਬਣੇ, ਫੇਰ ਨਿਰੰਕਾਰੀ ਬਣੇ। ਜਦੋਂ ਸੰਸਾਰ ਦੇ ਅਸੀਂ ਕਾਰ ਵਿਹਾਰ ਸਾਰੇ ਠੀਕ ਕਰਾਂਗੇ, ਫਿਰ ਸਾਨੂੰ ਨਿਰੰਕਾਰ ਦੀ ਵੀ ਪ੍ਰਾਪਤੀ ਹੋ ਜਾਏਗੀ। ਸੋ ਤਾਰਾ ਸਿੰਘ ਜੀ ਵੀ ਬਹੁਤ ਪਿਆਰ ਕਰਦੇ ਨੇ ਕੈਨੇਡਾ ਗਿਆਂ ਨੂੰ, ਇੱਥੇ ਵੀ ਬਹੁਤ ਪਿਆਰ ਕਰਦੇ ਨੇ। ਸੋ ਜਿਤਨੀ ਵੀ ਸੰਗਤ ਆਈ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਸੋ ਲਵਾਵੋ ਹਾਜ਼ਰੀ ਤੇ ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।